ਥੋੜ੍ਹ ਮਹੀਨੇ ਵੋੜ ਪਿੱਪਲ ਨੂੰ ਆਖਣ ਲੱਗਿਆ ਆਹਾ ਦਿਨਾਂ ਵਿੱਚ ਰਹਿੰਦਾ ਸੀ ਇੱਥੇ ਮੇਲਾ ਲੱਗਿਆ ਆਹਾ ਦਿਨਾਂ ਵਿੱਚ ਰਹਿੰਦਾ ਸੀ ਇੱਥੇ ਮੇਲਾ ਲੱਗਿਆ ਅੱਜ ਪੱਤੇ ਪੈਣ ਖਿੱਲਰੇ ਨਾ ਕੋਈ ਕਰੇ ਸਫਾਈਆਂ ਇੰਗਾ ਝੂਟਣ ਕਾਸ ਤੋਂ ਕੁੜੀਆਂ ਰੀ ਆਈਆਂ ਆ ਹਾ ਪਿੰਗਾ ਛੁੱਟਣ ਕਾਸ ਤੋਂ ਕੁੜੀਆਂ ਨਹੀਂ ਆਈਆਂ سینੇ ਚੋਂ ਤਾਂ ਨਿਕਲਦੀ ਅੱਖਾਂ ਚੋਂ ਪਾਣੀ ਆ ਲੈ ਵੀਰਾ ਬੋੜ ਸਿਆ ਸੁਣ ਦਰਦ ਕਹਾਣੀ ਆ ਲੈ ਵੀਰਾ ਬੋੜ ਸਿਆ ਸੁਣ ਦਰਦ ਕਹਾਣੀ ਉਹ ਤਾਂ ਗੀਤਾਂ ਉੱਤੇ ਨੱਚਦੀਆਂ ਫਾਉਚੀਆਂ ਹਿਲਾ ਉਹ ਤਾਂ ਇਸ ਤੋਂ ਉੱਤੇ ਫਿਰਦੀਆਂ ਹੁਣ ਪੌਂਦੀਆਂ ਰੀਲਾ ਉਹ ਤਾਂ ਇਸਟਾ ਉੱਤੇ ਫਿਰਦੀਆਂ ਹੁਣ ਪੌਂਦੀਆਂ ਰੀਲਾ ਤਾਹੀ ਲਹੰਗੇ ਕੱਗਰੇ ਨਾਜਰੀ ਨਹੀਂ ਆਂਦੇ ਸੱਗੀ ਫੁੱਲ ਫੁੱਲ ਕਾਰੀਆਂ ਨਾ ਦਿਸਣ ਪਰਾਂਦੇ ਸੱਗੀ ਫੁੱਲ ਫੁੱਲ ਕਾਰੀਆਂ ਨਾ ਦਿਸਣ ਪਰਾਂਦੇ ਹੋਰੇ ਕਿੱਥੇ ਲੁੱਕ ਗੀਆਂ ਨੰਨ ਦਾ ਪਰ ਜਾਈਆਂ ਹੋ ਪੀਂਗਾ ਝੂਟਣ ਕਾਸ ਤੋਂ ਕੁੜੀਆਂ ਆਈਆਂ ਹੁਣ ਪੀਂਗਾ ਝੂਟਣ ਕਾਸ ਤੋਂ ਕੁੜੀਆਂ ਨਹੀਂ ਆਈਆਂ ਉੱਤ ਤੁਰਗੀਆਂ ਕੁਝ ਸੁਬਾਣੀਆਂ ਨੇ ਪੰਧ ਵਿੱਚ ਕਾਕੇ ਤੁਰਗੀਆਂ ਕੁਝ ਸੁਬਾਣੀਆਂ ਨੇ ਪੰਧ ਵਿੱਚ ਕਾਕੇ ਆ ਤੁਰਗੀਆਂ ਕੁਝ ਵਿਦੇਸ ਨੂੰ ਮੂੜੀਆਂ ਨੀ ਜਾਕੇ ਤੁਰਗੀਆਂ ਕੁਝ ਵਿਦੇਸ ਨੂੰ ਮੂੜੀਆਂ ਰੀ ਜਾਕੇ ਹਾ ਪੋਨੀਆਂ ਗੁੱਤਾ ਖਾ ਗੀਆਂ ਲਈਆਂ ਵੱਡੀਆਂ ਫਿਲਾ ਉਹ ਤਾਂ ਇਸਤਾ ਉੱਤੇ ਫਿਰਦੀਆਂ ਹੁਣ ਪਾਉਂਦੀਆਂ ਰੀਲਾ ਹੁਣ ਤਾਂ ਇਸਤਾ ਉੱਤੇ ਪਾਉਂਦੀਆਂ ਹੁਣ ਫਿਰਦੀਆਂ ਰੀਲਾ ਢੀਂਗਾ ਛੂਟਣ ਕਾਸ ਤੋਂ ਕੁੜੀਆਂ ਆਈਆਂ ਉਹ ਤਾਂ ਇਸਤਾ ਉੱਤੇ ਪਾਉਂਦੀਆਂ ਹੁਣ ਫਿਰਦੀਆਂ ਰੀਲਾ ਅੱਸੀ ਕੱਲ ਦੋਸਤੋ ਕੀ ਹਾਲ ਚਾਲ ਨੇ ਤੇ ਮੈਂ ਤੁਹਾਡਾ ਵੀਰ ਪੱਟੀ ਕੁੰਬੜ ਵਾਲੀ ਆ ਤੇ ਨਾਲ ਮੇਰੇ ਪ੍ਰਗਟ ਬੱਟੂਹਾ ਸੋ ਬਹੁਤ ਚਿਰਾਂ ਬਾਅਦ ਅਸੀਂ ਹਾਜ਼ਰੀ ਲਗਵਾਈ ਆ ਸੌਣ ਦਾ ਮਹੀਨਾ ਆ ਰਿਹਾ ਦੁੱਖ ਲੱਗਿਆ ਵੀ ਪਿਪਲਾਂ ਤੇ ਬੋਰਡ ਜਿਹੜੇ ਤਾਂ ਹਾਂ ਮਾਰ ਰਿਹਾ ਇਸ ਤਰ੍ਹਾਂ ਸਾਨੂੰ ਫੀਲ ਹੋਇਆ ਉਹਨਾਂ ਨੂੰ ਵੇਖ ਕੇ ਉਹਨਾਂ ਦੇ ਆਪਸੀ ਦਰਦ ਜਿਹੜੇ ਪੇਪਰ ਤੇ ਬੋਰਡ ਇੱਕ ਦੂਜੇ ਨੂੰ ਸਵਾਲ ਕਰ ਰਹੇ ਆ ਤੁਹਾਡੇ ਨਾਲ ਸਾਂਝੇ ਕੀਤੇ ਆ ਪੂਰੇ ਹੀ ਸਾਨੂੰ ਯਕੀਨ ਆ ਵੀ ਤੁਹਾਨੂੰ ਇਹ ਗੱਲਾਂ ਸਾਡੀਆਂ ਜਰੂਰ ਪਸੰਦ ਆਉਣਗੀਆਂ ਤੇ ਜੇਕਰ ਤੁਹਾਨੂੰ ਇਹ ਗੱਲ ਸਾਡੀ ਸੱਚੀ ਲੱਗੀ ਤਾਂ ਆਪਣੀ ਜਰੂਰ ਸ਼ੇਅਰ ਕਰ ਦਿਓ ਭਰਾਵਣ ਕੇ ਬੜੀ ਮਿਹਰਬਾਨੀ ਧੰਨਵਾਦ